ਜਿਹੜਾ ਪੱਚੀ ਜਨਵਰੀ ਨੂੰ ਕੱਲ ਇਕੱਠ ਦਾ ਸੱਦਾ ਤੁਸੀਂ ਦਿੱਤਾ ਹੈ, ਇਹਦਾ ਮੁੱਖ ਮੰਤਵ ਕੀ ਹੈ? ਇਕੱਠ ਕਾਹਦੇ ਵਾਸਤੇ ਸੱਦਿਆ ਜਾ ਰਿਹਾ ਜੀ?
ਜਦੋਂ ਸਰਕਾਰ ਨੂੰ ਪਤਾ ਲੱਗ ਗਿਆ ਵੀ ਇੱਥੇ ਹੋਰ ਵੀ ਜਿਹੜੀ ਘੱਟ ਗਿਣਤੀ ਨੇ ਉਹ ਇਕੱਠੀਆਂ ਹੋ ਰਹੀਆਂ ਨੇ, ਫਿਰ ਸਰਕਾਰ ਤੇ ਗੱਲਬਾਤ ਦਾ ਰਾਹ ਜਿਹੜਾ ਪੱਧਰਾ ਹੋਊਗਾ। ਸਾਨੂੰ ਸਿੱਖਾਂ ਨੂੰ ਇੱਕ ਵੱਡੀ ਪ੍ਰੋਬਲਮ ਇਹ ਆ ਰਹੀ ਹੈ, ਸਾਡੀ ਗਿਣਤੀ ਘਟ ਰਹੀ ਹੈ ਪੰਜਾਬ ਦੇ ਵਿੱਚ। ਪੰਜਾਬ ਦੇ ਫਿਰ ਅਸੀਂ ਰਾਜ ਕਿਵੇਂ ਕਰਾਂਗੇ? ਜਿਹੜੀ ਸੈਂਟਰ ਸਰਕਾਰ ਆ, ਆਰ ਐਸ ਐਸ, ਬੀਜੇਪੀ, ਉਹ ਦੇਖ ਰਹੀ ਆ ਵੀ ਕਦੋਂ ਇਹ ਮਾਈਨਸ ਤੇ ਜਾਣ ਤੇ ਅਸੀਂ ਫਿਰ ਆਪਦੀ ਕਾਰਵਾਈ ਆਰੰਭ ਕਰੀਏ।
ਦੋ ਸਾਲ ਹੋ ਗਏ ਤੁਹਾਨੂੰ ਸੜਕਾਂ ਦੇ ਉੱਪਰ ਬੈਠੇ ਹੋਏ ਇਹਨਾਂ ਮੰਗਾਂ ਨੂੰ ਲੈ ਕੇ। ਕੀ ਲੱਗਦਾ ਕਿ ਜਿਹੜੀਆਂ ਮੰਗਾਂ ਦਾ ਹੱਲ ਹੋਣਾ ਚਾਹੀਦਾ ਸੀ, ਉਹਦੇ ਵਿੱਚ ਕਿਤੇ ਨਾ ਕਿਤੇ ਨਿਜਾਤ ਮਿਲਦੀ ਨਜ਼ਰ ਨਹੀਂ ਆਈ ਜਿੰਨੇ ਵੱਡੇ ਪੱਧਰ ਦੇ ਉੱਪਰ ਮਿਲਣੀ ਚਾਹੀਦੀ ਸੀ?
ਦੇਖੋ, ਜਿਹੜੀ ਸਰਕਾਰ ਆ ਉਹ ਸੁਣ ਨਹੀਂ ਰਹੀ। ਇਹ ਇਕੱਠ ਜੋ ਦਿਖਾਵਾਂਗੇ ਸਿਰਾਂ ਦਾ ਮੁੱਲ ਆ। ਜਦੋਂ ਇੱਥੇ ਬਹੁ ਗਿਣਤੀ ਆ ਗਈ, ਸਰਕਾਰ ਨੂੰ ਜਿਹੜਾ ਹੈਗਾ ਉਹ ਗੱਲਬਾਤ ਰਾਹੀਂ ਜਿਹੜਾ ਹੈਗਾ ਮਸਲੇ ਗੱਲਬਾਤ ਰਾਹੀਂ ਟੇਬਲ ਟਾਕ ਤੇ ਹੀ ਹੋਣੇ ਨੇ। ਦੀਪ ਸਿੱਧੂ ਕਹਿੰਦਾ ਹੁੰਦਾ ਸੀ, ਜਿਹਦੇ ਮੈਦਾਨ ਦੇ ਵਿੱਚ ਜਿਹੜੇ ਤਕੜੇ ਨੇ ਉਹ ਟੇਬਲ ਟਾਕ ਤੇ ਫਿਰ ਤਕੜੇ ਹੋਣ। ਜੇ ਮੈਦਾਨ ਦੇ ਵਿੱਚ ਅਸੀਂ ਤਕੜੇ ਨਹੀਂ ਹੈਗੇ, ਫਿਰ ਟੇਬਲ ਟਾਕ ਤੇ ਅਸੀਂ ਕਿਵੇਂ ਬਹਿ ਕੇ ਤਕੜੀ ਗੱਲ ਕਰ ਲਾਂਗੇ? ਸਰਕਾਰ ਹਮੇਸ਼ਾ ਸਿੱਖਾਂ ਨਾਲ ਧੱਕਾ ਕਰਦੀ ਆ। ਜਿਹੜੇ ਬਿਲਕਿਸ ਬਾਨੋ ਵਾਲੇ ਬਿਨਾਂ ਕਿਸੇ ਰਸ ਤੋਂ ਸਾਰੇ ਰਿਹਾ ਹੋ ਹੋ ਜਾਂਦੇ ਨੇ, ਜਿਹੜੇ ਗੋਧਰਾ ਕਰਨ ਵਾਲੇ ਨੇ ਉਹ ਸਾਰੇ ਰਿਹਾ ਹੋ ਕੇ ਘਰੋਂ ਆਪੋ ਆਪਣੀ ਘਰੋਂ ਜਾਂਦੇ ਨੇ। ਜੇ ਕੋਈ ਹੋਰ ਆਉਂਦਾ ਉਹਨਾਂ ਨੂੰ ਬਿਨਾਂ ਸ਼ਰਤ ਦੇ ਮਾਫੀ ਦੇ ਕੇ ਘਰ ਨੂੰ ਤੁਰਿਆ ਜਾਂਦਾ। ਤੇ ਸਿੱਖਾਂ ਨਾਲ ਹੀ ਵਿਤਕਰਾ ਕਰਨ, ਜਦੋਂ ਉਹਨਾਂ ਸਜ਼ਾਵਾਂ ਭੁਗਤੀਆਂ, ਸਾਡੇ ਨਾਲ ਵਿਤਕਰਾ ਇਹ। ਜੇ ਅੰਗਰੇਜ਼ਾਂ ਤੋਂ ਆਜ਼ਾਦੀ ਲਈ, ਉਹਦੇ ਵਿੱਚ ਸਾਡਾ ਵੱਡਾ ਨੁਕਸਾਨ ਹੋਇਆ, ਅਸੀਂ ਵੰਡਿਆ, ਭਾਰਤ ਨਹੀਂ ਵੰਡਿਆ ਗਿਆ, ਪੰਜਾਬ ਹੀ ਵੰਡ ਹੋਈ ਆ। ਮਹਾ ਪੰਜਾਬ ਤੋਂ ਬਾਹਰ ਕੱਟ ਕੇ ਹਰਿਆਣਾ ਕੱਟਤਾ ਅੱਡ, ਹਿਮਾਚਲ ਕੱਟਤਾ, ਰਾਜਸਥਾਨ ਕੱਟਤਾ, ਤੇ ਸਾਨੂੰ ਤਾਂ ਹੁਣ ਹੋਰ ਟੁਕੜੇ ਕਰਨ ਨੂੰ ਤੁਰੇ ਫਿਰਦੇ ਜਿਹੜੇ ਇੱਧਰ ਸਰਹੱਦ ਨੇ ਪਲਾਨ ਬਣਾਏ, chandigarh ਸਾਡਾ ਖੋਲ੍ਹਿਆ।
ਹੂੰ ਹੂੰ bandisingh ਦੀ ਰਿਹਾਈ ਦੇ ਨਾਲ ਨਾਲ ਸਿੱਖਾਂ ਦੀਆਂ ਪ੍ਰਮੁੱਖ ਮੰਗਾਂ ਜਿਹੜੀਆਂ ਲੰਬੇ ਸਮੇਂ ਤੋਂ ਲਟਕਦੀਆਂ ਆ ਰਹੀਆਂ ਨੇ, ਇਹਨਾਂ ਨੂੰ ਲੈ ਕੇ ਸਮੇਂ-ਸਮੇਂ ਤੇ ਸਿੱਖ ਕੌਮ ਦੇ ਵੱਲੋਂ ਸੰਘਰਸ਼ ਕੀਤਾ ਜਾਂਦਾ। ਤਾਂ ਹਾਲ ਦੇ ਵਿੱਚ ਤਕਰੀਬਨ ਦੋ ਸਾਲ ਦਾ ਜਿਹੜਾ ਲੰਬਾ ਵਕਫਾ ਹੈ ਉਹ ਕੰਪਲੀਟ ਹੋ ਚੁੱਕਾ ਹੈ ਤੇ ਉਸ ਤੋਂ ਬਾਅਦ ਵੀ ਸੰਘਰਸ਼ ਕੀਤਾ ਜਾ ਰਿਹਾ ਹੈ ਮੋਹਾਲੀ ਤੇ chandigarh ਦੀ ਸਰਹੱਦ ਦੇ ਉੱਪਰ। ਇਸੇ ਦੇ ਤਹਿਤ ਕੌਮੀ ਇਨਸਾਫ ਮੋਰਚੇ ਦੇ ਵੱਲੋਂ ਕੱਲ ਪੱਚੀ ਜਨਵਰੀ ਨੂੰ ਸਮਾਂ ਤੈਅ ਕਰਕੇ ਨਿਹੰਗ ਸਿੰਘ ਜਥੇਬੰਦੀਆਂ ਦੇ ਵੱਲੋਂ ਇੱਕ ਵੱਡੇ ਇਕੱਠ ਦਾ ਸੱਦਾ ਦਿੱਤਾ ਗਿਆ ਹੈ। ਇਕੱਠ ਕਿਸ ਤਰੀਕੇ ਦਾ ਹੋਵੇਗਾ, ਇਸ ਇਕੱਠ ਦੇ ਦਰਮਿਆਨ ਭਵਿੱਖ ਦੇ ਵਿੱਚ ਕਿਸ ਤਰੀਕੇ ਦੀ ਰਣਨੀਤੀ ਤੈਅ ਹੋ ਸਕਦੀ ਆ, ਇਸੇ ਵਿਸ਼ੇ ਦੇ ਉੱਪਰ ਗੱਲਬਾਤ ਕਰਾਂਗੇ। ਅਰਬਾਂ ਖਰਬਾਂ ਦਲ ਤੋਂ ਜਥੇਦਾਰ ਬਾਬਾ ਰਾਜਾ ਰਾਜ ਸਿੰਘ ਸਾਡੇ ਨਾਲ ਨੇ ਔਰ ਉਹਨਾਂ ਦੇ ਨਾਲ ਗੱਲਬਾਤ ਕਰਦੇ ਹਾਂ, ਤਮਾਮ ਸਾਰੀ ਜਾਣਕਾਰੀ ਵੀ ਲੈਣ ਦਾ ਯਤਨ ਕਰਦੇ ਹਾਂ। ਬਾਬਾ ਜੀ, ਸਵਾਗਤ ਹੈ ਸਭ ਤੋਂ ਪਹਿਲਾਂ ਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਖਾਲਸਾ ਵਾਹਿਗੁਰੂ ਜੀ ਕੀ ਬਾਬਾ ਜੀ, ਸਭ ਤੋਂ ਪਹਿਲਾਂ ਤਾਂ ਮੁੱਢਲੇ ਰੂਪ ਦੇ ਵਿੱਚ ਸਵਾਲ ਹੈ, ਜਿਹੜਾ ਪੱਚੀ ਜਨਵਰੀ ਨੂੰ ਕੱਲ ਇਕੱਠ ਦਾ ਸੱਦਾ ਤੁਸੀਂ ਦਿੱਤਾ ਹੈ, ਇਹਦਾ ਮੁੱਖ ਮੰਤਵ ਕੀ ਹੈ? ਇਕੱਠ ਕਾਹਦੇ ਵਾਸਤੇ ਸੱਦਿਆ ਜਾ ਰਿਹਾ ਜੀ?
ਦੇਖੋ, ਜਿਹੜਾ ਦੋ ਸਾਲ ਹੋ ਗਏ ਤਕਰੀਬਨ, ਉੱਪਰ ਸਮਾਂ ਹੋ ਗਿਆ bandisingh ਦੀ ਰਿਹਾਈ ਮੋਰਚੇ ਚੱਲਦੇ ਨੇ, ਸੱਤ ਜਨਵਰੀ ਦੋ ਹਜ਼ਾਰ ਤੇਈ ਤੋਂ ਲਗਾਤਾਰ ਜਾਰੀ ਆ।
ਹੂੰ
ਮੋਰਚੇ ਦੀ ਚੜ੍ਹਦੀ ਕਲਾ ਵਾਸਤੇ ਜਿਹੜਾ ਇਹ ਮਹਾਂ ਪੰਚਾਇਤ ਇਕੱਠ ਰੱਖਿਆ ਗਿਆ, ਸੱਤ ਜਨਵਰੀ ਨੂੰ ਦੋ ਸਾਲ ਹੋ ਗਏ ਸੀਗੇ। ਉਸ ਟਾਈਮ ਜਦੋਂ ਇਕੱਠ ਹੋਇਆ, ਉਸ ਟਾਈਮ chandigarh ਦਾ ਜਿਹੜਾ ਘਿਰਾਓ ਕਰਨ ਦਾ ਮੁੱਖ ਮੰਤਰੀ ਦੀ ਕੋਠੀ ਦਾ ਕਰਿਆ ਗਿਆ, ਉੱਥੇ ਜਿਹੜੀ ਸੰਗਤ ਸੀ ਗਈ ਨਹੀਂ ਜਾਣ ਦਿੱਤੀ, ਰਾਹ 'ਚ ਰੋਕ ਲਈ, ਉਹਨਾਂ ਤੇ ਲਾਠੀਆਂ ਵੀ ਚਲਾਈਆਂ ਗਈਆਂ ਤੇ ਅੱਥਰੂ ਗੈਸ ਦੇ ਇੱਥੇ ਗੋਲੇ ਵੀ ਸਿੱਟੇ ਗਏ ਤੇ ਆਗੂਆਂ ਦੀ ਗ੍ਰਿਫਤਾਰੀ ਵੀ ਹੋਈ।
ਹੂੰ
ਫਿਰ ਉਸ ਟਾਈਮ ਸਾਰੇ ਆਗੂ ਗ੍ਰਿਫਤਾਰ ਹੋ ਗਏ।
ਜੀ।
ਫਿਰ ਅਸੀਂ ਉਸ ਤੋਂ ਬਾਅਦ ਮਹਾਂ ਪੰਚਾਇਤ ਦਾ ਜਿਹੜਾ ਇਕੱਠ ਸੱਦ ਲਿਆ ਵੀ ਅਸੀਂ ਪੂਰੀ ਸ਼ਾਂਤਮਈ ਤਰੀਕੇ ਨਾਲ ਜਿਹੜਾ ਇਕੱਠ ਹੋਊਗਾ। ਇਹਦੇ ਵਿੱਚ ਅਸੀਂ ਇਹ ਇੱਕ ਅਨੋਖੀ ਮਹਾਂ ਪੰਚਾਇਤ ਸੱਦੀ ਆ। ਦੇਖੋ, ਪਹਿਲਾਂ ਮਹਾਂ ਪੰਚਾਇਤਾਂ ਹੋ ਰਹੀਆਂ ਨੇ, ਹੋਈਆਂ ਵੀ ਨੇ ਕਿਸਾਨਾਂ ਦੀਆਂ।
ਹੂੰ
ਬਹੁਤਿਆਂ ਦੇ ਸਵਾਲ ਹੁੰਦਾ ਵੀ ਇਹ ਕਰਨੀ ਕਿਸਾਨਾਂ ਵੱਲ ਨਹੀਂ, ਇਹਦੇ ਵਿੱਚ ਅਸੀਂ ਸਾਰੀਆਂ ਧਿਰਾਂ ਨੂੰ ਸ਼ਾਮਲ ਕੀਤਾ।
ਜੀ।
ਜਿਹੜੀ ਸੈਂਟਰ ਸਰਕਾਰ ਆ, R S S B J P ਦੀ ਸਰਕਾਰ ਆ, ਉਹ ਘੱਟ ਗਿਣਤੀਆਂ ਨੂੰ ਜਿਹੜੀ ਹੈਗੀ ਆ ਮਾਰ ਰਹੀ ਆ,
ਹੂੰ
ਸਿੱਖਾਂ ਨੂੰ ਵੀ, ਉਹਦੇ ਵਿੱਚ ਮੁਸਲਮ ਵੀ ਆ ਗਏ, ਉਹਦੇ ਵਿੱਚ ਈਸਾਈ ਵੀ ਆ ਗਏ, ਉਹਦੇ ਵਿੱਚ S T O B C ਆ ਗਏ, ਜੈਨੀ ਬੋਧੀ ਸਾਰੇ ਉਹਦੇ ਵਿੱਚ ਆ ਗਏ।
ਹੂੰ
ਤੇ ਅਸੀਂ ਸਾਰੇ ਲੋਕਾਂ ਨੂੰ ਇਹਦੇ ਵਿੱਚ ਜਿਹੜਾ ਹੈਗਾ ਸੱਦਾ ਪੱਤਰ ਦਿੱਤਾ ਵੀ ਆਓ।
ਹੂੰ
ਜੇ ਅਸੀਂ ਸਾਰੀ ਜਿਹੜੀਆਂ ਗਿਣਤੀਆਂ ਨੇ, ਘੱਟ ਗਿਣਤੀਆਂ ਨੇ, ਸਾਰੇ ਸਰਕਾਰ ਦੇ ਨਿਸ਼ਾਨੇ ਤੇ ਨੇ। ਜੇ ਅਸੀਂ ਇਕੱਤਰ ਹੋਵਾਂਗੇ ਤੇ ਫੇਰ ਹੀ ਸਾਡੇ ਮਸਲੇ ਹੋਣਗੇ। ਜੇ ਅਸੀਂ ਇਕੱਲੇ ਇਕੱਲੇ ਲੜਾਂਗੇ, ਦੇਖੋ ਕੋਈ ਵੀ ਕਮਿਊਨਿਟੀ ਆ ਇਸ ਭਾਰਤ ਦੇ ਵਿੱਚ, ਇਕੱਲੀ ਇਕੱਲੀ ਲੜੂ, ਉਹਨੂੰ ਇਕੱਲੀ ਇਕੱਲੀ ਨੂੰ ਖਤਮ ਕੀਤਾ,
ਹੂੰ
ਮਾਰਿਆ ਜਾਂਦਾ, ਪਰਚੇ ਪਾ ਕੇ ਅੰਦਰ ਕੀਤਾ ਜਾਂਦਾ, ਦਬਾਇਆ ਜਾਂਦਾ।
ਹੂੰ
ਜੇ ਉਹ ਕਮਿਊਨਿਟੀਆਂ ਇੱਕ ਪਲੇਟਫਾਰਮ ਤੇ ਇਕੱਠੀਆਂ ਹੋ ਜਾਣ, ਤਾਕਤ ਬਣ ਜੂ ਇੱਕ ਲੜਨ ਵਾਸਤੇ।
ਹੂੰ
ਇਸੇ ਕਰਕੇ ਅਸੀਂ ਨੇ ਜਿਹੜੀ ਹੈਗੀ ਆ ਇਹ ਅਨੋਖੀ ਮਹਾਂਪੰਚਾਇਤ ਰੱਖੀ ਆ। ਇਹਦੇ ਵਿੱਚ ਜਿਹੜੇ ਹੈਗੇ ਨੇ, ਜਿਸ ਤਰ੍ਹਾਂ ਤਾਮਿਲਨਾਡੂ ਤੋਂ ਨਵੇਂ ਸਿੰਘ ਸਜੇ ਨੇ, ਜੀਵਨ ਸਿੰਘ ਮਾਲਾ, ਜੀਵਨ ਮਾਲਾ ਵੀ ਕਹਿੰਦੇ ਨੇ ਉਹਨਾਂ ਨੂੰ, ਐਡਵੋਕੇਟ ਨੇ, ਪੜ੍ਹੇ ਲਿਖੇ ਨੇ, ਉਹਨਾਂ ਨੂੰ ਵੀ ਅਸੀਂ ਇਹਦੇ ਵਿੱਚ ਸੱਦਿਆ ਵਾ।
ਹੂੰ ਜੀ ਜੀ ਹੂੰ
ਤੇ ਹਰਿਆਣੇ ਦੇ ਵਿੱਚੋਂ ਜਿਹੜੀ ਜਾਟ ਬਰਾਦਰੀ ਆ, ਉਹਨਾਂ ਨੂੰ ਵੀ ਅਸੀਂ ਸੱਦਿਆ।
ਹੂੰ
ਜਾਟ ਖਾਪਾਂ ਨੇ ਜਿਹੜੀਆਂ ਪੰਚਾਇਤਾਂ ਨੇ, ਉਹਨਾਂ ਨੂੰ ਵੀ ਅਸੀਂ ਸੱਦਿਆ। ਉਹਦੇ ਵਿੱਚ ਮਨੋਜ ਸਿੰਘ ਦੂਹਨ ਜਿਹੜੇ ਅੰਮ੍ਰਿਤਧਾਰੀ ਸਿੰਘ ਸੱਜ ਗਏ ਆ, ਦੀਪਕ ਫੌਜੀ ਸਾਹਿਬ ਹੋ ਗਏ ਆ,
ਜੀ ਬਿਲਕੁਲ। ਹੂੰ
ਪੁਸ਼ਪਿੰਦਰਾ ਸਾਹਿਬ, ਚੌਧਰੀ ਪੁਸ਼ਪਿੰਦਰਾ ਸਾਹਿਬ, ਤੇ ਐਡਵੋਕੇਟ ਉਹਦੇ ਵਿੱਚ ਜਿਹੜੀ ਹੈਗੀ ਆ ਆਰੀਆ, ਐਡਵੋਕੇਟ ਆਰੀਆ, ਪੂਨਮ ਆਰੀਆ ਜੀ, ਉਹਨਾਂ ਨੂੰ ਵੀ ਅਸੀਂ ਇਨਵਾਈਟ ਕੀਤਾ, ਬੁਲਾਇਆ।
ਹੂੰ ਹੂੰ ਹੂੰ
ਤੇ ਹੋਰ ਜਿਹੜੀਆਂ ਬਾਮਸੇਫ ਸੰਗਠਨ, ਉਹਨਾਂ ਵਿੱਚੋਂ ਅਸੀਂ ਬਾਮਸੇਫ ਦੇ ਜਿਹੜੇ ਮੁਖੀ ਨੇ ਬਾਬਾ ਰਮੇਸ਼ ਰਾਮ ਸਾਹਿਬ, ਉਹਨਾਂ ਨੂੰ ਵੀ ਸੱਦਾ ਪੱਤਰ ਦਿੱਤਾ ਵਾ।
ਹੂੰ ਜਿੰਨੀਆਂ ਵੀ ਇੱਥੇ ਸ਼ਖਸੀਅਤ ਆਉਣਗੀਆਂ, ਜਿਨ੍ਹਾਂ ਨੂੰ ਤੁਸੀਂ ਸੱਦਾ ਪੱਤਰ ਦੇ ਕੇ ਆਏ ਹੋ, ਕੀ ਲੱਗਦਾ ਕਿ ਜਿਹੜੀਆਂ ਜ਼ਿਆਦਤੀਆਂ ਪਿਛਲੇ ਲੰਬੇ ਸਮੇਂ ਦੇ ਦਰਮਿਆਨ ਹੋਈਆਂ ਉਹਨਾਂ ਦੀ ਸਮੀਖਿਆ ਹੋਵੇਗੀ, ਜਾਂ ਫਿਰ ਬੰਦੀ ਸਿੰਘਾਂ ਦੀ ਰਿਹਾਈ ਦੇ ਨਾਲ ਨਾਲ ਜਿਹੜੇ ਹੋਰ ਪ੍ਰਮੁੱਖ ਮਸਲੇ ਉਹਨਾਂ ਦੇ ਬਾਬਤ ਕੋਈ ਪਲੈਨਿੰਗ ਵੀ ਘੜੀ ਜਾ ਸਕਦੀ ਹੈ?
ਜੀ ਦੇਖ ਦੇਖੋ, ਜਿਹੜੇ ਮਸਲੇ ਸਾਡੇ ਪੰਜਾਬ ਦੇ ਬਹੁਤ ਨੇ।
ਹੂੰ।
ਸਾਡਾ ਮੁੱਖ ਜਿਹੜਾ ਹੈਗਾ ਉਹ ਬੰਦੀ ਸਿੰਘਾਂ ਦੀ ਰਿਹਾਈ ਤੇ ਕੇਂਦਰਿਤ ਰਹੂਗਾ। ਬਾਕੀ ਹੋਰ ਜਿਹੜੇ ਨਾਲ ਮੁੱਦੇ ਨੇ, ਦੇਖੋ ਸਾਡੇ ਪੰਜਾਬ ਦੇ ਵਿੱਚ ਕਿਸਾਨੀ ਦਾ ਮੁੱਦਾ ਵੀ ਚੱਲ ਰਿਹਾ ਤੇ ਸਾਡੇ ਮਜ਼ਦੂਰਾਂ ਦੇ ਵੀ ਜਿਹੜਾ ਹੈਗਾ ਮੁੱਦਾ ਚੱਲ ਰਿਹਾ, ਤੇ ਸਾਡਾ ਇੱਥੇ ਪੰਜਾਬ ਦੇ ਵਿੱਚ ਜਿਹੜਾ ਪੰਥ ਆ, ਪੰਜਾਬ ਆ, ਇਹਨੂੰ ਇੱਕ ਖਤਮ ਕਰਨ ਵਾਸਤੇ ਸਾਨੂੰ ਸਿੱਖਾਂ ਨੂੰ ਇੱਕ ਵੱਡੀ ਪ੍ਰੋਬਲਮ ਇਹ ਆ ਰਹੀ ਹੈ, ਸਾਡੀ ਗਿਣਤੀ ਘਟ ਰਹੀ ਹੈ ਪੰਜਾਬ ਦੇ ਵਿੱਚ।
ਹੂੰ। ਹੂੰ।
ਅਸੀਂ ਖਾਲਸਾ ਰਾਜ ਦੀਆਂ ਗੱਲਾਂ ਕਰਦੇ ਹਾਂ ਤੇ ਸਾਡੀ ਗਿਣਤੀ ਘਟ ਰਹੀ ਆ। ਜਿਹੜੇ ਦੇਖੋ ਜਿਨ੍ਹਾਂ ਕੋਲੇ ਪੈਸਾ ਗਾ, ਜਿਹੜੇ ਥੋੜੇ ਜਿਹੇ ਦਮ ਵਾਲੇ ਨੇ ਪਰਿਵਾਰ, ਕਿਸਾਨ ਲਾ ਲਓ, ਹੋਰ ਨੇ, ਉਹ ਇੱਥੋਂ ਜਿਹੜੇ ਪੰਜਾਬ ਛੱਡ ਕੇ ਵਿਦੇਸ਼ਾਂ ਦੇ ਵਿੱਚ ਵਸ ਰਹੇ ਨੇ ਜਾ ਕੇ। ਤੇ ਜਿਹੜੀ ਛੋਟੀ ਬਰਾਦਰੀ ਆ, ਸਾਡਾ ਛੋਟਾ ਭਾਈਚਾਰਾ S T O B C, ਉਹ ਦੂਜੇ ਜਿਹੜੇ ਧਰਮ ਦੇ ਵਿੱਚ ਕਨਵਰਟ ਹੋ ਰਹੇ ਨੇ।
ਹੂੰ।
ਅੱਜ ਮਾਝਾ ਤਕਰੀਬਨ ਕੱਲ ਮੈਂ ਫੜਿਆ ਵੀ ਸਾਢੇ ਤਿੰਨ ਲੱਖ ਰੁਪਈਆ ਜਿਹੜੇ ਜਿਹੜੇ ਸਾਢੇ ਤਿੰਨ ਲੱਖ ਬੰਦਾ ਦੋ ਸਾਲ ਦੇ ਵਿੱਚ ਜਿਹੜਾ ਈਸਾਈ ਧਰਮ ਦੇ ਵਿੱਚ ਜਾ ਚੁੱਕਿਆ।
ਹੂੰ ਹੂੰ ਬਿਲਕੁਲ, ਦੋ ਸਾਲ ਦੇ ਵਿੱਚ ਹੂੰ।
ਜੇ ਅਸੀਂ ਸਾਡੀ ਗਿਣਤੀ ਘਟ ਗਈ ਪੰਜਾਬ ਦੇ, ਫਿਰ ਅਸੀਂ ਰਾਜ ਕਿਵੇਂ ਕਰਾਂਗੇ?
ਹੂੰ।
ਅਸੀਂ ਖਾਲਸੇ ਰਾਜ ਦੀਆਂ ਗੱਲਾਂ ਫਿਰ ਕਿਵੇਂ ਆਊ ਸਾਡਾ ਖਾਲਸਾ ਰਾਜ?
ਹੂੰ।
ਜਿਹੜੀ ਸੈਂਟਰ ਸਰਕਾਰ ਆ, ਆਰ ਐਸ ਐਸ, ਬੀਜੇਪੀ, ਉਹ ਦੇਖ ਰਹੀ ਆ ਵੀ ਕਦੋਂ ਇਹ ਮਾਈਨਸ ਤੇ ਜਾਣ
ਹੂੰ।
ਤੇ ਅਸੀਂ ਫਿਰ ਆਪਦੀ ਕਾਰਵਾਈ ਆਰੰਭ ਕਰੀਏ।
ਹੂੰ।
ਪਹਿਲਾਂ ਇਦੋਂ ਜੈਨੀ ਜੈਨ ਧਰਮ ਖਤਮ ਕਰਤਾ, ਬੁੱਧ ਧਰਮ ਖਤਮ ਕਰਤਾ, ਹੁਣ ਸਾਡੇ ਮਗਰ ਲੱਗੇ ਹੋਏ ਨੇ।
ਬਾਬਾ ਜੀ, ਜਿਹੜਾ ਦੋ ਸਾਲ ਦਾ ਸਮਾਂ ਹੈ ਬਹੁਤ ਲੰਬਾ ਹੁੰਦਾ, ਦੋ ਸਾਲ ਦਾ ਸਮਾਂ ਘੱਟ ਨਹੀਂ ਹੁੰਦਾ, ਤੇ ਦੋ ਸਾਲ ਹੋ ਗਏ ਤੁਹਾਨੂੰ ਸੜਕਾਂ ਦੇ ਉੱਪਰ ਬੈਠੇ ਹੋਏ ਇਹਨਾਂ ਮੰਗਾਂ ਨੂੰ ਲੈ ਕੇ। ਕੀ ਲੱਗਦਾ ਕਿ ਜਿਹੜੀਆਂ ਮੰਗਾਂ ਦਾ ਹੱਲ ਹੋਣਾ ਚਾਹੀਦਾ ਸੀ ਉਹਦੇ ਵਿੱਚ ਕਿਤੇ ਨਾ ਕਿਤੇ ਨਿਜਾਤ ਮਿਲਦੀ ਨਜ਼ਰ ਨਹੀਂ ਆਈ ਜਿੰਨੇ ਵੱਡੇ ਪੱਧਰ ਦੇ ਉੱਪਰ ਮਿਲਣੀ ਚਾਹੀਦੀ ਸੀ?
ਦੇਖੋ, ਜਿਹੜੀ ਸਰਕਾਰ ਆ ਉਹ ਸੁਣ ਨਹੀਂ ਰਹੀ।
ਹੂੰ।
ਹੁਣ ਕਿਸਾਨੀ ਸੰਘਰਸ਼ ਸੀ ਉੱਥੇ, ਦੇਖੋ ਅੱਠ ਤੇਰਾਂ ਫਰਵਰੀ ਨੂੰ ਉਹ ਵੀ ਸਾਲ ਹੋ ਜਾਣਾ, ਤੇ ਉਹ ਇੱਕ ਵਾਰੀ ਜਦੋਂ ਪੂਰਾ ਜਦੋਂ ਪਹਿਲਾਂ ਚੱਲਿਆ ਇੱਕ ਮਹੀਨਾ ਬਹੁਤ ਚੜ੍ਹਦੀ ਕਲਾ, ਫਿਰ ਉਹ ਉਹ ਵੀ ਬਹੁਤ ਉਤਰਾਅ ਚੜ੍ਹਾਅ ਆਉਂਦੇ ਨੇ।
ਹੂੰ।
ਉਹ ਹੁਣ ਡੱਲੇਵਾਲ ਸਾਹਿਬ ਨੇ ਮਰਨ ਵਰਤ ਰੱਖਤਾ, ਇੱਕ ਜ਼ਬਰਦਸਤ ਪ੍ਰੋਗਰਾਮ ਦੇਤਾ, ਉਹਦੇ ਨਾਲ ਜਿਹੜਾ ਮੋਰਚਾ ਫਿਰ ਪੈਰਾਂ ਸਿਰ ਹੋ ਗਿਆ।
ਹੂੰ।
ਉਹਦੇ ਨਾਲ ਫਿਰ ਜਿਹੜੀ ਸੈਂਟਰ ਸਰਕਾਰ ਵੀ ਹਿੱਲੀ, ਉਹਦੇ ਨਾਲ ਜਿਹੜਾ ਹੈਗਾ ਸੁਪਰੀਮ ਕੋਰਟ ਤੱਕ ਹਿਲਚੁਲ ਹੋਈ, ਉਹਨਾਂ ਨੇ ਗੱਲਬਾਤ ਦਾ ਰਾਹ ਸੰਭਾਲਿਆ।
ਹੂੰ।
ਸਾਨੂੰ ਵੀ ਇਸ ਤਰ੍ਹਾਂ ਇਹ ਇਕੱਠ ਜੋ ਦਿਖਾਵਾਂਗੇ ਸਿਰਾਂ ਦਾ ਮੁੱਲ ਆ। ਜਦੋਂ ਇੱਥੇ ਬਹੁ ਗਿਣਤੀ ਆ ਗਈ, ਸਰਕਾਰ ਨੂੰ ਜਿਹੜਾ ਹੈਗਾ ਉਹ ਗੱਲਬਾਤ ਰਾਹੀਂ ਜਿਹੜਾ ਹੈਗਾ ਮਸਲੇ ਗੱਲਬਾਤ ਰਾਹੀਂ ਟੇਬਲ ਟਾਕ ਤੇ ਹੀ ਹੋਣੇ ਨੇ।
ਹੂੰ।
ਦੀਪ ਸਿੱਧੂ ਕਹਿੰਦਾ ਹੁੰਦਾ ਸੀ ਜਿਹਦੇ ਮੈਦਾਨ ਦੇ ਵਿੱਚ ਜਿਹੜੇ ਤਕੜੇ ਨੇ ਉਹ ਟੇਬਲ ਟਾਕ ਤੇ ਫਿਰ ਤਕੜੇ ਹੋਣਗੇ।
ਜੀ,
ਜੇ ਮੈਦਾਨ ਦੇ ਵਿੱਚ ਅਸੀਂ ਤਕੜੇ ਨਹੀਂ ਹੈਗੇ, ਫਿਰ ਟੇਬਲ ਟਾਕ ਤੇ ਅਸੀਂ ਕਿਵੇਂ ਬਹਿ ਕੇ ਤਕੜੀ ਗੱਲ ਕਰ ਲਾਂਗੇ? ਇਸ ਕਰਕੇ ਸਾਨੂੰ ਪਹਿਲਾਂ ਮੈਦਾਨ ਦੇ ਵਿੱਚ ਅਸੀਂ ਲੜ ਰਹੇ ਹਾਂ, ਸੰਘਰਸ਼ ਚੱਲ ਸਾਡਾ, ਜਦੋਂ ਅਸੀਂ ਤਕੜੇ ਹੋ ਕੇ ਦਿਸ ਗਏ ਗੌਰਮੈਂਟ ਨੂੰ, ਉਹਨੂੰ ਸਾਨੂੰ ਟੇਬਲ ਟਾਕ ਤੇ ਬੈਠਣਾ ਪਊਗਾ। ਤੇ ਹੁਣ ਤੱਕ ਦੋ ਸਾਲਾਂ ਦੇ ਵਿੱਚ ਦੇਖੋ ਅਸੀਂ ਇਹ ਮੋਰਚੇ ਨੇ ਜਿਹੜੀ ਪ੍ਰਾਪਤੀ ਕੀਤੀ ਹੈ, ਇਹ ਵੀ ਇਹ ਜਿਹੜੇ ਤਿੰਨ ਬੰਦੀ ਸਿੰਘ ਸੀਗੇ ਅਠਾਈ ਸਾਲ ਬਿਨਾਂ ਜਿਨ੍ਹਾਂ ਦੀਆਂ ਜ਼ਮਾਨਤਾਂ ਹੋਈਆਂ ਨੇ ਉਨੱਤੀ ਸਾਲ ਬਾਅਦ, ਭਾਈ ਸ਼ਮਸ਼ੇਰ ਸਿੰਘ, ਭਾਈ ਜਗਦੀ ਆਪਣੇ ਦੂਜਾ ਲਖਵਿੰਦਰ ਸਿੰਘ ਲੱਖਾ ਤੇ ਭਾਈ ਗੁਰਮੀਤ ਸਿੰਘ ਇੰਜੀਨੀਅਰ, ਉਹਨਾਂ ਦੀ ਪੱਕੀਆਂ ਜ਼ਮਾਨਤਾਂ ਹੋ ਗਈਆਂ ਨਾ ਜੇ ਮੋਰਚਾ ਲੱਗਿਆ।
ਹੂੰ। ਹੂੰ। ਭਾਈ ਗੁਰਮੀਤ ਸਿੰਘ। ਹੂੰ
ਤੇ ਪੰਜਾਬ ਦੀ ਸਰਕਾਰ ਦੇ ਨਾਲ ਜਿਹੜੇ ਦੋ ਹੁਣੇ ਤੇ ਰਹਿੰਦੇ ਨੇ, ਭਾਈ ਪਰਮਜੀਤ ਸਿੰਘ ਭਿਉਰਾ ਤੇ ਜਗਤਾਰ ਸਿੰਘ ਤਾਰਾ, ਉਹਨਾਂ ਦੀ ਪਰੋਲ ਵੀ ਦਿੱਤੀ ਜਾਵੇ, ਉਹਨਾਂ ਨੂੰ ਰਿਹਾਈ ਵੀ ਦਿੱਤੀ ਜਾਵੇ। ਉਹਨਾਂ ਦੀ ਜਦੋਂ ਦੇਖੋ ਜੇ ਪਹਿਲਾਂ ਪਰੋਲ ਮਿਲੂ, ਉਸ ਤੋਂ ਬਾਅਦ ਫਿਰ ਇਹ ਜ਼ਮਾਨਤ ਹੋ ਸਕਦੀ ਹੈ, ਕਾਨੂੰਨੀ ਕਾਰਵਾਈ।
ਹੂੰ
ਤੇ ਇਸ ਕਰਕੇ ਜੱਦੋ-ਜਹਿਦ ਚੱਲਦੀ ਆ, ਸਰਕਾਰ ਨਾਲ ਰਾਬਤਾ ਟੁੱਟਿਆ ਹੋਇਆ।
ਹੂੰ
ਇਹ ਮਹਾਂਇਕੱਠ ਤਾਂ ਹੀ ਅਸੀਂ ਰੱਖਿਆ ਵੀ ਜਿਹੜੀ ਘੱਟ ਗਿਣਤੀ ਆ ਉਹ ਇੱਕ ਪਲੇਟਫਾਰਮ ਤੇ ਇਕੱਠੀ ਹੋਵੇ, ਸਾਰਿਆਂ ਦੀਆਂ ਪ੍ਰੋਬਲਮਾਂ ਨੇ।
ਹੂੰ
ਜਦੋਂ ਸਰਕਾਰ ਨੂੰ ਪਤਾ ਲੱਗ ਗਿਆ ਵੀ ਇੱਥੇ ਹੋਰ ਵੀ ਜਿਹੜੀ ਘੱਟ ਗਿਣਤੀ ਨੇ ਉਹ ਇਕੱਠੀਆਂ ਹੋ ਰਹੀਆਂ ਨੇ, ਫਿਰ ਸਰਕਾਰ ਤੇ ਗੱਲਬਾਤ ਦਾ ਰਾਹ ਜਿਹੜਾ ਪੱਧਰਾ ਹੋਊਗਾ ਤੇ ਇਸ ਮਸਲੇ ਦਾ ਹੱਲ ਜ਼ਰੂਰ ਹੋਊਗਾ।
ਹੂੰ
ਬਾਕੀ ਗੁਰੂ ਨਾਨਕ ਸਾਹਿਬ ਦੀ ਕਿਲਾ ਵਰਤਣੀ ਆ, ਉਹਨਾਂ ਦੇ ਸਾਨੂੰ ਭਰੋਸਾ ਹੈਗਾ।
ਹੂੰ ਬਿਲਕੁਲ। ਮੋਰਚੇ ਦੀ ਜਿਹੜੀ ਅਗਵਾਈ ਕਰਨ ਵਾਲੇ ਆਗੂ ਨੇ, ਉਹਨਾਂ ਦੇ ਵੱਲੋਂ ਸਮੇਂ-ਸਮੇਂ ਤੇ ਪ੍ਰੋਗਰਾਮ ਤੈਅ ਕੀਤੇ ਜਾਂਦੇ ਨੇ, ਮਾਰਚ ਹੁੰਦੇ ਨੇ, ਪ੍ਰਦਰਸ਼ਨ ਹੁੰਦੇ ਨੇ। ਸੱਤ ਜਨਵਰੀ ਨੂੰ chandigarh ਦੇ ਵਿੱਚ ਵੀ ਜਿਹੜਾ ਸੀਐਮ ਦੇ ਘਿਰਾਓ ਦਾ ਐਲਾਨ ਕੀਤਾ ਗਿਆ ਸੀ ਤੇ ਉਸ ਮਾਮਲੇ ਦੇ ਵਿੱਚ ਵੀ ਬਹੁਤ ਸਾਰੇ ਪਰਚੇ ਦਰਜ ਹੋਏ ਨੇ। ਕੀ ਲੱਗਦਾ ਕਿ ਜਦੋਂ ਵੀ ਕੋਈ ਇਸ ਤਰੀਕੇ ਦਾ ਰਿਐਕਟ ਕੀਤਾ ਜਾਂਦਾ, ਰਿਐਕਸ਼ਨ ਹੁੰਦਾ, ਤੇ ਉਸ ਤੋਂ ਬਾਅਦ ਮਾਮਲੇ ਦਰਜ ਹੋ ਜਾਂਦੇ ਆ, ਵੱਖ-ਵੱਖ ਧਾਰਾਵਾਂ ਦੇ ਤਹਿਤ ਪਰਚੇ ਦਰਜ ਹੋ ਜਾਂਦੇ ਆ, ਤੇ ਕੁਝ ਲੋਕ ਇਸ ਤਰ੍ਹਾਂ ਦੀਆਂ ਚੀਜ਼ਾਂ ਤੋਂ ਕਿਤੇ ਨਾ ਕਿਤੇ ਖਦਸ਼ੇ ਪ੍ਰਗਟਾ ਕੇ ਪਿੱਛੇ ਵੀ ਹਟ ਜਾਂਦੇ ਨੇ। ਕੀ ਲੱਗਦਾ ਕਿ ਇਸ ਰਾਹ ਤੋਂ ਇਲਾਵਾ ਕੋਈ ਹੋਰ ਵੀ ਰਸਤਾ ਨਜ਼ਰ ਆਉਂਦਾ ਕਿ ਉਸ ਰਸਤੇ ਨੂੰ ਅਪਣਾਇਆ ਜਾ ਸਕਦਾ?
ਦੇਖੋ, ਕਾਨੂੰਨੀ ਕਾਰਵਾਈ ਜਿਹੜੀ ਉਹ ਚੱਲ ਵੀ ਰਹੀ ਹੈ, ਨਾਲ ਨਾਲ ਸੰਘਰਸ਼ ਵੀ ਚੱਲ ਰਿਹਾ, ਸਰਕਾਰਾਂ ਨੂੰ ਜਗਾਉਣਾ ਪੈਂਦਾ।
ਹੂੰ
ਜਿਹੜੀ ਤੁਹਾਨੂੰ ਦੱਸਿਆ ਵੀ ਸਰਕਾਰ ਹਮੇਸ਼ਾ ਸਿੱਖਾਂ ਨਾਲ ਧੱਕਾ ਕਰਦੀ ਆ। ਅੱਜ ਜਿੱਥੇ ਪੁਰਾਤਨ bandisingh ਸਾਡੇ ਅੰਦਰ ਨੇ, ਉੱਥੇ ਜਿਹੜੇ ਨਵੇਂ ਨੇ ਭਾਈ ਅੰਮ੍ਰਿਤਪਾਲ ਸਿੰਘ ਹੋਣੀ, ਉਹਨਾਂ ਨੂੰ ਵੀ ਇੱਕ ਡਿਬਰੂਗੜ੍ਹ ਜੇਲ੍ਹ ਦੇ ਵਿੱਚ ਪਹਿਲਾਂ ਐਨ ਐਸ ਏ ਲਾਈ ਗਈ, ਹੁਣ ਦੋ ਸਾਲ ਪੂਰੇ ਹੋਣ ਜਾ ਰਹੇ ਮਾਰਚ ਦੇ ਵਿੱਚ, ਹੁਣ ਉਹ ਐਨ ਐਸ ਏ ਲੱਗ ਨਹੀਂ ਰਹੀ ਕਾਨੂੰਨ ਦੇ ਮੁਤਾਬਕ, ਹੁਣ ਉਹਨਾਂ ਤੇ ਯੂ ਏ ਪੀ ਏ ਲਾਤੀ।
ਹੂੰ ਹੂੰ
ਇਸ ਤਰ੍ਹਾਂ ਕਰਕੇ ਜਿਹੜੇ ਸਾਨੂੰ ਜੇ ਕੋਈ ਹੋਰ ਧਰਮ ਦੇ ਵਿੱਚ ਹੁੰਦੇ ਹੀ ਹੋ ਸਕਦਾ ਸੀ ਅੱਜ ਤੋਂ ਪੰਦਰਾਂ ਸਾਲ ਪਹਿਲਾਂ ਇਹ ਰਿਹਾ ਹੁੰਦੇ।
ਹੂੰ
ਇਹ ਸਿੱਖਾਂ ਨਾਲ ਧੱਕਾ ਅਹਿਸਾਸ ਆ ਵੀ ਅਸੀਂ ਇਸ ਦੇਸ਼ ਦੇ ਵਸਿੰਦੇ ਨਹੀਂ ਹੈਗੇ, ਸਾਨੂੰ ਅਹਿਸਾਸ
ਧਰਮ ਦੇ ਅਨੁਸਾਰ ਕਾਨੂੰਨ ਥੋਪੇ ਜਾਂਦੇ ਜੀ।
ਇਹ ਤਾਂ ਹੈ ਹੀ।
ਹੂੰ
ਦੋਹਰਾ ਮਾਪਦੰਡ ਜਿਹੜੇ ਅਪਣਾਏ ਜਾਂ ਸਿੱਖਾਂ ਪ੍ਰਤੀ, ਤੁਹਾਡੇ ਸਾਹਮਣੇ ਹੀ ਸਾਰਾ ਕੁਛ।
ਹੂੰ
ਤੇ ਜਿਹੜੇ ਬਿਲਕਿਸ ਬਾਨੋ ਵਾਲੇ ਬਿਨਾਂ ਕਿਸੇ ਰਸ ਤੋਂ ਸਾਰੇ ਰਿਹਾ ਹੋ ਹੋ ਜਾਂਦੇ ਨੇ, ਜਿਹੜੇ ਗੋਧਰਾ ਕਰਨ ਵਾਲੇ ਨੇ ਉਹ ਸਾਰੇ ਰਿਹਾ ਹੋ ਕੇ ਘਰੋਂ ਆਪੋ ਆਪਣੀ ਘਰੋਂ ਜਾਂਦੇ ਨੇ। ਜੇ ਕੋਈ ਹੋਰ ਆਉਂਦਾ ਉਹਨਾਂ ਨੂੰ ਬਿਨਾਂ ਸ਼ਰਤ ਦੇ ਮਾਫੀ ਦੇ ਕੇ ਘਰ ਨੂੰ ਤੁਰਿਆ ਜਾਂਦਾ।
ਹੂੰ
ਤੇ ਸਿੱਖਾਂ ਨਾਲ ਹੀ ਵਿਤਕਰਾ ਕਰਨ, ਜਦੋਂ ਉਹਨੇ ਸਜ਼ਾਵਾਂ ਭੁਗਤੀਆਂ, ਸਾਡੇ ਨਾਲ ਵਿਤਕਰਾ ਇਹ। ਜਦ ਕਿ ਸਿੱਖਾਂ ਨੇ ਇਸ ਭਾਰਤ ਨੂੰ ਬਚਾਉਣ ਵਾਸਤੇ ਜੇ ਅੰਗਰੇਜ਼ਾਂ ਤੋਂ ਆਜ਼ਾਦੀ ਲਈ, ਉਹਦੇ ਵਿੱਚ ਸਾਡਾ ਵੱਡਾ ਨੁਕਸਾਨ ਹੋਇਆ, ਅਸੀਂ ਵੰਡਿਆ, ਭਾਰਤ ਨਹੀਂ ਵੰਡਿਆ ਗਿਆ, ਪੰਜਾਬ ਹੀ ਵੰਡ ਹੋਈ ਆ।
ਹੂੰ
ਉਹਦੇ ਵਿੱਚ ਜਿਹੜੀ ਸੀਗਾ, ਸਾਨੂੰ ਉਸ ਟਾਈਮ ਜਿਹੜੇ ਸਾਡੇ ਸਿੱਖ ਲੀਡਰ ਸੀ ਉਹਨਾਂ ਨੇ ਨਹਿਰੂ ਤੇ ਗਾਂਧੀ ਨੇ ਝਾਂਸੇ ਲੈ ਕੇ ਉਹਨਾਂ ਨੂੰ ਧੋਖਾ ਕੀਤਾ।
ਹੂੰ।
ਸਾਨੂੰ ਉਹ ਕਿਹਾ ਵੀ ਤੁਹਾਨੂੰ ਆਜ਼ਾਦੀ ਦਾ ਪੂਰਾ ਜਿਹੜਾ ਹੈਗਾ ਉਹ ਹੱਕ ਦਿੱਤਾ ਜਾਊਗਾ, ਤੁਹਾਨੂੰ ਤੁਹਾਡੇ ਵੱਧ ਅਧਿਕਾਰ ਦਿੱਤੇ ਜਾਣਗੇ। ਉਹ ਸਾਰੇ ਕੋਈ ਅੱਜ ਤੱਕ ਵੱਧ ਅਧਿਕਾਰ ਗੱਲ ਹੀ ਨਹੀਂ ਕਰੀ। ਸਾਨੂੰ ਤਾਂ ਸਾਡੇ ਆਪਦੇ ਹੱਕ ਹੀ ਖੋਹ ਲਏ। ਪਹਿਲਾਂ ਮਹਾ ਪੰਜਾਬ ਸੀਗਾ ਸਾਡਾ, ਪੰਜਾਬ ਫਿਰ ਵੰਡ ਗਿਆ, ਦੋ ਹਿੱਸਿਆਂ 'ਚ ਵਗ ਗਿਆ, ਇੱਕ ਪੂਰਬੀ ਇੱਕ ਉੱਤਰ, ਇੱਕ ਉਧਰ ਚਲੇ ਗਿਆ।
ਹੂੰ
ਤੇ ਫਿਰ ਉਸ ਤੋਂ ਬਾਅਦ ਮਹਾ ਪੰਜਾਬ ਰਹਿ ਬਣਾਤਾ ਨੇ, ਮਹਾ ਪੰਜਾਬ ਤੋਂ ਬਾਅਦ ਕੱਟ ਕੇ ਹਰਿਆਣਾ ਕੱਟਤਾ ਅੱਡ, ਹਿਮਾਚਲ ਕੱਟਤਾ, ਰਾਜਸਥਾਨ ਕੱਟਤਾ।
ਹੂੰ ਹੂੰ
ਤੇ ਸਾਨੂੰ ਤਾਂ ਹੁਣ ਹੋਰ ਟੁਕੜੇ ਕਰਨ ਨੂੰ ਤੁਰੇ ਫਿਰਦੇ ਜਿਹੜੇ ਇੱਧਰ ਸਰਹੱਦ ਨੇ ਪਲਾਨ ਬਣਾਏ, chandigarh ਸਾਡਾ ਖੋਹ ਲਿਆ।
ਹੂੰ ਹੂੰ
ਤੇ ਸਾਨੂੰ ਤਾਂ ਇਹ ਕੱਟੀ ਜਾਂਦੇ ਨੇ, ਸਾਡੀ ਤਾਕਤ ਖਤਮ ਕਰੀ ਜਾਂਦੇ ਨੇ, ਸਾਨੂੰ ਉਹ ਹੱਕ ਨਹੀਂ ਦੇ ਰਹੇ।
ਹੂੰ
ਫਿਰ ਸਾਨੂੰ ਕਦੋਂ ਜਾਗਾਂਗੇ ਅਸੀਂ?
ਜਿਹੜਾ ਕੱਲ੍ਹ ਦਾ ਤੁਹਾਡਾ ਇਕੱਠ ਦਾ ਐਲਾਨ ਕੀਤਾ ਗਿਆ, ਇਹਦੇ ਵਿੱਚ ਐਸਕੇਐਮ ਦੇ ਫੋਰਮਾਂ ਨੇ, ਕਿਸਾਨ ਜਥੇਬੰਦੀਆਂ ਨੇ ਵੀ ਸਮਰਥਨ ਦਾ ਐਲਾਨ ਕੀਤਾ, ਉਹਨਾਂ ਦੇ ਨਾਲ ਗੱਲਬਾਤ ਹੋਈ ਸੀ, ਵਾਰਤਾਲਾਪ ਹੋਈ ਤਾਂ?
ਬਿਲ ਬਿਲਕੁਲ ਅਸੀਂ ਗਏ ਸੀਗੇ, ਅਸੀਂ ਸ਼ੰਭੂ ਬਾਰਡਰ ਤੇ ਵੀ ਜਾ ਕੇ ਆਏ। ਉੱਥੇ ਪੰਧੇਰ ਸਾਹਿਬ ਨਾ ਉਹ ਮਿਲੇ ਉੱਥੇ ਫੂਲ ਤੇ ਨਾ ਦੂਜੇ ਆਪਣੇ ਮਨਜੀਤ ਰਾਏ, ਉਹਨਾਂ ਨਾਲ ਟੈਲੀਫੋਨ ਤੇ ਗੱਲ ਹੋ ਗਈ ਸੀ।
ਹੂੰ
ਉੱਥੇ ਜਿਹੜੇ ਕਿਸਾਨ ਆਗੂ ਨੇ ਬਲਵੰਤ ਸਿੰਘ ਬਹਿਰਾਮਪੁਰ, ਉਹਨਾਂ ਨਾਲ ਸਾਰੀ ਗੱਲਬਾਤ ਹੋਈ ਆ, ਸੱਦਾ ਪੱਤਰ ਦਿੱਤਾ। ਉਹਨਾਂ ਨੇ ਕਿਹਾ ਸੀ, ਉਹਨਾਂ ਨੇ ਵੀਡੀਓ ਵੀ ਪਾਈ ਆ ਵੀ ਅਸੀਂ ਜ਼ਰੂਰ ਆਵਾਂਗੇ। ਫਿਰ ਕੱਲ੍ਹ ਖਨੌਰੀ ਬਾਰਡਰ ਤੇ ਵੀ ਗਏ ਤੇ ਉੱਥੇ ਜਾ ਕੇ ਉਹਨਾਂ ਨੂੰ ਵੀ ਅਪੀਲ ਕੀਤੀ, ਬੇਨਤੀ ਕੀਤੀ। ਉਹਨਾਂ ਨੇ ਵੀ ਕੱਲ੍ਹ ਜਿਹੜੀ ਸਪੈਸ਼ਲ ਪ੍ਰੈਸ ਕਾਨਫਰੰਸ ਕਰਕੇ ਉਹਦੇ ਵਿੱਚ ਸ਼ਮੂਲੀਅਤ ਕਰਨ ਦੇ ਵਿੱਚ ਉਹ ਆਉਣਗੇ।
ਹੂੰ
ਤੇ ਸਤਨਾਮ ਸਿੰਘ ਜਿਹੜੇ ਬਹਿਰੂ ਸਾਹਿਬ ਨੇ ਉੱਥੇ ਕਿਸਾਨ ਆਗੂ, ਉਹਨਾਂ ਦੀ ਡਿਊਟੀ ਲਾਈ ਗਈ ਆ, ਉਹ ਆਪਦੇ ਜਥੇ ਸਮੇਤ ਇੱਥੇ ਪਹੁੰਚਣਗੇ, ਉੱਥੋਂ ਵੀ ਜਥੇ ਆਉਣਗੇ।
ਹੂੰ
ਤੇ ਹੋਰ ਵੀ ਬਹੁਤ ਸਾਰੀਆਂ ਜਿਹੜੀਆਂ ਸਾਡੇ S C O B C ਮਜ਼ਦੂਰ ਜਥੇਬੰਦੀਆਂ ਨੇ, ਉਹਨਾਂ ਨੂੰ ਵੀ ਅਸੀਂ ਇੱਥੇ ਜਿਹੜਾ ਹੈਗਾ ਸੱਦਾ ਪੱਤਰ ਦਿੱਤਾ, ਉਹ ਵੀ ਵੱਡੀ ਗਿਣਤੀ ਦੇ ਵਿੱਚ ਆਉਣਗੀਆਂ।
ਹੂੰ
ਨਿਹੰਗ ਸਿੰਘ ਜਿਹੜੀਆਂ ਅੰਗਰੇਟਾ ਜਥੇਬੰਦੀਆਂ ਨੇ ਉਹ ਵੀ ਇੱਥੇ ਆਉਣਗੇ, ਸਾਰਿਆਂ ਨੇ ਇੱਥੇ ਆਉਣਾ।
ਹੂੰ ਬਾਬਾ ਜੀ, ਜਿਹੜਾ ਤੁਹਾਡਾ ਪ੍ਰੋਗਰਾਮ ਦਿੱਤਾ ਜਾਂਦਾ ਹੈ ਜਾਂ ਜਿਹੜੀਆਂ ਮੰਗਾਂ ਨੇ, ਇਹ ਮਨੁੱਖੀ ਅਧਿਕਾਰਾਂ ਦੀ ਗੱਲ ਹੁੰਦੀ ਇਹਨਾਂ ਦੇ ਵਿੱਚ, ਜਾਂ ਧਾਰਮਿਕ ਸਮੁੱਚੇ ਜਿਹੜੇ ਗ੍ਰੰਥ ਨੇ, ਜਿਹੜੇ ਧਾਰਮਿਕ ਜਿਹੜੇ ਕਹਿ ਸਕਦੇ ਹਾਂ ਕਿ ਜਿਨ੍ਹਾਂ ਨੂੰ ਬਹੁਤ ਜ਼ਿਆਦਾ ਮਾਨਤਾ ਦਿੱਤੀ ਜਾਂਦੀ, ਉਹਨਾਂ ਤਮਾਮ ਸਾਰੀਆਂ ਜਿਹੜੀਆਂ ਮੰਗਾਂ ਦੀ ਗੱਲ ਹੁੰਦੀ ਹੈ। ਕੀ ਲੱਗਦਾ ਕਿ ਪੱਕੇ ਤੌਰ ਤੇ ਇਸ ਮੋਰਚੇ ਦੇ ਵਿੱਚ ਡਟਣ ਵਾਸਤੇ ਕਿਸਾਨ ਜਥੇਬੰਦੀਆਂ ਹੋਣ, ਸਮਾਜਿਕ ਕਾਰਕੁਨ ਹੋਣ, ਉਹਨਾਂ ਦੇ ਵੱਲੋਂ ਕੋਈ ਕਿਸੇ ਤਰੀਕੇ ਦਾ ਕੋਈ ਸਮਰਥਨ ਬਾਬਤ ਕਦੇ ਗੱਲਬਾਤ ਨਹੀਂ ਹੋਈ ਕਿ ਪੱਕਾ ਮੋਰਚਾ ਲਗਾਇਆ ਜਾਵੇ ਇੱਥੇ ਆ ਕੇ?
ਦੇਖੋ, ਹੋਈ ਆ, ਉਹਨਾਂ ਦਾ ਹੀ ਮੋਰਚੇ ਚੱਲ ਰਹੇ ਨੇ ਤੇ ਉਹਨਾਂ ਦੇ ਬੰਦੇ ਵਿੱਚ ਬੈਠੇ ਵੀ ਨੇ।
ਹੂੰ
ਦੇਖੋ ਆ ਇੱਕ ਤੋਤਾਪੁਰ ਵਾਲੇ ਕਿਸਾਨ ਯੂਨੀਅਨ ਵਾਲੇ ਬੈਠੇ ਨੇ, ਆ ਇੱਧਰ ਹੋਰ ਵੀ ਬੈਠੇ ਨੇ, ਲੱਖੋਵਾਲ ਵਾਲੇ ਯੂਨੀਅਨ ਵਾਲੇ ਬੈਠੇ ਨੇ, ਹੋਰ ਵੀ ਬੈਠੇ ਨੇ, ਬੈਠੇ ਨੇ ਉਹਨਾਂ ਦੇ ਸਮਰਥਕ ਵਿੱਚ, ਉਹਨਾਂ ਦੇ ਲੱਗੇ ਹੋਏ ਨੇ ਮੂਹਰੇ, ਤੇ ਸਾਨੂੰ ਸਾਰਿਆਂ ਦਾ ਸਮਰਥਨ ਆ।
ਹੂੰ ਹੂੰ ਬਿਲਕੁਲ ਬਿਲਕੁਲ
ਪਰ ਸਰਕਾਰਾਂ ਨੇ ਹੁਣ ਸਰਕਾਰਾਂ ਦਾ ਕੰਮ, ਉਹ ਕਹਿੰਦੇ ਜੇ ਗੌਰਮੈਂਟ ਤਾਂ ਕਹਿੰਦੇ ਮਿੰਟ ਦੇ ਵਿੱਚ ਗੌਰ ਕਰ ਲੈਂਦੇ ਨੇ, ਕਈ ਵਰ੍ਹੇ ਵੀ ਲੰਘ ਜਾਂਦੇ ਨੇ।
ਹੂੰ ਹੂੰ
ਇਸ ਕਰਕੇ ਜਿਹੜੀਆਂ ਸਰਕਾਰਾਂ ਨੂੰ ਤੁਰੰਤ ਜਿਹੜੇ ਪੰਜਾਬ ਦੇ ਮਸਲੇ ਨੇ, ਜਿਹੜੀਆਂ ਮੰਗਾਂ ਨੇ, ਹੱਕ ਨੇ ਉਹਨਾਂ ਦੇ, ਉਹ ਦੇਣੇ ਚਾਹੀਦੇ, ਉਹਨਾਂ ਦਾ ਤੁਰੰਤ ਇਹਨਾਂ ਦਾ ਹੱਲ ਕੱਢਣਾ ਚਾਹੀਦਾ।
ਹੂੰ
ਜਦੋਂ ਸਾਢੇ ਪੰਜ ਸੌ ਸਾਲਾ ਗੁਰੂ ਨਾਨਕ ਪਾਤਸ਼ਾਹ ਮਹਾਰਾਜ ਜੀਆਂ ਦਾ ਪ੍ਰਕਾਸ਼ ਦਿਹਾੜਾ ਆਇਆ ਸਾਢੇ ਪੰਜ ਸੌ ਦਾ ਸੁਲਤਾਨ, ਉੱਥੇ ਪ੍ਰਧਾਨ ਮੰਤਰੀ ਮੋਦੀ ਆਇਆ ਸੀਗਾ। ਇਹਨੇ ਉੱਥੇ ਬਕਾਇਦਾ ਐਲਾਨ ਕੀਤਾ ਸੀ ਵੀ ਜਿਹੜੇ ਬੰਦੀ ਸਿੰਘ ਨੇ ਉਹ ਸਾਰੇ ਛੱਡੂੰਗਾ।
ਹੂੰ
ਤੇ ਵਾਅਦੇ ਕਰਕੇ ਮੁੱਕਰ ਜਾਂਦੇ ਨੇ, ਅੱਜ ਤੱਕ ਨਹੀਂ ਸਿਰ ਛੱਡਿਆ ਕੋਈ, ਛੱਡਣੇ ਚਾਹੀਦੇ ਸੀ।
ਹੂੰ। ਜਿਹੜਾ ਤੁਹਾਡਾ ਜਿਹੜਾ ਕੱਲ੍ਹ ਦਾ ਪ੍ਰੋਗਰਾਮ ਹੈ, ਉਹ ਇਕੱਠ ਕਰਨ ਦਾ ਹੈ, ਸ਼ਾਂਤਮਈ ਤਰੀਕੇ ਦੇ ਨਾਲ ਵਿਚਾਰ ਚਰਚਾ ਹੋਵੇਗੀ। ਤੇ ਕੀ ਲੱਗਦਾ ਕਿ ਜਿਹੜੇ ਮੋਰਚੇ ਦੇ ਆਗੂ ਨੇ ਪਾਲ ਸਿੰਘ ਫਰਾਂਸ, ਉਹਨਾਂ ਦੀ ਖਬਰ ਆ ਰਹੀ ਹੈ ਜੀ ਉਹਨਾਂ ਨੂੰ ਗ੍ਰਿਫਤਾਰ ਕਰ ਲਿਆ ਗਿਆ, ਤਾਂ ਆਗੂਆਂ ਦੇ ਘਰਾਂ ਦੇ ਉੱਪਰ ਛਾਪੇਮਾਰੀ ਇਸ ਤਰੀਕੇ ਦੇ ਨਾਲ ਕਿਉਂ ਕੀਤੀ ਜਾ ਰਹੀ ਹੈ? ਕੀ ਇਹ ਪੁਸ਼ਟੀ ਕਰਦੇ ਹੋ ਤੁਸੀਂ ਇਸ ਜਾਣਕਾਰੀ ਦੀ?
ਦੇਖੋ, ਹਜੇ ਕੋਈ ਪੱਕਾ ਉਹਨਾਂ ਨੇ ਸਾਡੇ ਪੋਸਟ ਪਾਈ, ਮੈਨੂੰ ਇੰਦਰਜੀਤ ਸਿੰਘ ਆ ਜਿਹੜਾ ਇੰਦਰਵੀਰ ਆ, ਉਹਦਾ ਫੋਨ ਵੀ ਆਇਆ ਸੀਗਾ ਵੀ ਸਾਨੂੰ, ਮੈਂ ਕਿਹਾ ਦੱਸੋ ਸਾਨੂੰ ਕਿਹੜੇ ਥਾਣੇ ਦੇ ਵਿੱਚ, ਅਸੀਂ ਗੌਰ ਕਰਦੇ ਹਾਂ।
ਹੂੰ।
ਫਿਰ ਪੁਲਿਸ ਵਾਲਿਆਂ ਨਾਲ ਵੀ ਰਾਬਤਾ ਕੀਤਾ ਸੀ, ਉਹ ਕਹਿੰਦੇ ਸਾਡੇ ਕੋਈ ਹਜੇ ਇਹੋ ਜਿਹੀ ਕੋਈ ਹਜੇ ਕਾਰਵਾਈ ਨਹੀਂ ਹੋਈ, ਤੇ ਜੇ ਕੋਈ ਹੋਊਗੀ ਫਿਰ ਸਾਨੂੰ ਪਤਾ ਲੱਗੇ ਵੀ ਦੱਸਣ ਕਿਹੜੇ ਥਾਣੇ 'ਚ, ਪਤਾ ਤਾਂ ਲੱਗੂ ਵੀ ਕਿੱਥੇ ਗ੍ਰਿਫਤਾਰੀ ਹੋਈ ਆ।
ਹੂੰ। ਹੂੰ। ਹੂੰ।
ਇਸ ਕਰਕੇ ਜਿਹੜਾ ਅਸੀਂ ਪ੍ਰਸ਼ਾਸਨ ਨੂੰ ਵੀ ਅਪੀਲ ਕੀਤੀ ਵੀ ਸਾਡਾ ਜਿਹੜਾ ਪ੍ਰੋਗਰਾਮ ਆ ਕਿਸੇ ਪਾਸੇ ਜਾਣ ਦਾ ਨਹੀਂ ਹੈਗਾ। ਅਸੀਂ ਸਾਡੇ ਸਿਰਫ ਸਟੇਜ ਤੇ ਜਿਹੜੇ ਆਗੂ ਨੇ ਉਹਨਾਂ ਨੇ ਸੰਬੋਧਨ ਕਰਨਾ, ਉਹਨਾਂ ਨੇ ਵਿਚਾਰ ਵਟਾਂਦਰਾ ਕਰਨਾ, ਜੋ ਅਗਲਾ ਪ੍ਰੋਗਰਾਮ ਆ, ਕੀ ਰਣਨੀਤੀ ਆ, ਫਿਰ ਉਹ ਇੱਥੇ ਹੀ ਕੱਲ੍ਹ ਨੂੰ ਤੈਅ ਕੀਤੀ ਜਾਊਗੀ।
ਹੂੰ। quamiinsaafmorcha ਦੇ ਵਿੱਚ ਤਕਰੀਬਨ ਦੋ ਸਾਲ ਦੇ ਲੰਬੇ ਸਮੇਂ ਤੇ ਸਮੇਂ ਦੇ ਦਰਮਿਆਨ ਡਟੇ ਹੋਏ ਬਾਬਾ ਰਾਜਾ ਰਾਜ ਸਿੰਘ ਦੇ ਨਾਲ ਗੱਲਬਾਤ ਕੀਤੀ ਹੈ, ਤਾਂ ਉਹਨਾਂ ਨੇ ਭਵਿੱਖ ਦੀ ਰਣਨੀਤੀ ਦੱਸੀ ਹੈ ਕਿ ਭਵਿੱਖ ਦੇ ਵਿੱਚ ਕਿਸ ਤਰੀਕੇ ਦਾ ਰੋਡ ਮੈਪ ਹੋ ਸਕਦਾ। ਖਾਸ ਤੌਰ ਤੇ ਜਿਹੜੀਆਂ ਲੰਬੇ ਸਮੇਂ ਤੋਂ ਲਟਕਦੀਆਂ ਆ ਰਹੀਆਂ ਮੰਗਾਂ ਨੇ, ਉਹਨਾਂ ਦੇ ਹੱਲ ਵਾਸਤੇ ਕੱਲ੍ਹ ਨੂੰ ਪੱਚੀ ਜਨਵਰੀ ਨੂੰ ਵੀ ਇੱਕ ਵੱਡੀ ਰਣਨੀਤੀ ਘੜੀ ਜਾ ਸਕਦੀ ਹੈ। ਭਵਿੱਖ ਦੇ ਵਿੱਚ ਵੀ ਤਮਾਮ ਸਾਰੀਆਂ ਚੁਣੌਤੀਆਂ ਦੇ ਬਾਬਤ ਤੁਹਾਡੇ ਦਰਮਿਆਨ ਵਾਰਤਾਲਾਪ ਵਾਰਤਾਲਾਪ ਲੈ ਕੇ ਹਾਜ਼ਰ ਹੋਵਾਂਗੇ। ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਖਾਲਸਾ, ਵਾਹਿਗੁਰੂ ਜੀ ਕੀ ਫਤਿਹ।